ਠੀਕ ਆ, ਮੈਸੇਜ ਕਰ ਦਿਓ, ਕਾਲਾਂ ਕਰ ਦਿਓ ਤੇ ਭਾਈ ਤੁਹਾਡੇ ਗਿਫਟ ਨਿਕਲੇ ਆ ਤੇ ਸਾਰਿਆਂ ਨੂੰ ਐਡਰੈਸ ਲੈ ਕੇ ਚਲਵਾ ਦਿਓ, ਠੀਕ ਆ?
ਠੀਕ ਆ ਬਾਈ।
ਪੈਸਾ ਨੀ ਲੈਣਾ ਕੋਈ ਵੀ ਡਿਲੀਵਰੀ ਚਾਰਜ ਦਾ। ਤੁਹਾਨੂੰ ਸਾਰਾ ਦੱਸਾਂਗੇ ਤੇ ਉਹਦੇ ਘਰ ਤੱਕ ਵੀ ਪਹੁੰਚਾਵਾਂਗੇ।
ਇਹ
ਡਰਾ ਦੀ ਹੋ ਰਹੀ ਆ ਸਾਡੀ ਤਿਆਰੀ। ਗਿਫਟ ਪੈਕ ਕਰਨ ਲੱਗੇ ਆ। ਭਾਈ ਉਹਨਾਂ ਦਾ ਮਿਨੀ ਡਰਾ ਪਾਤਾ? ਸਭ ਦਾ ਪਾਇਆ, ਸਭ ਦਾ ਪਾਇਆ, ਕਿਸੇ ਨੂੰ ਨਾਰਾਜ਼ ਨਹੀਂ ਕੀਤਾ। ਤੇ ਪਰਚੀਆਂ ਬਹੁਤ ਜ਼ਿਆਦੀਆਂ ਨਹੀਂ ਗੀਆਂ, ਥੋੜੀਆਂ ਆ, ਲੇਕਿਨ ਆਨੰਦ ਜ਼ਰੂਰ ਆ ਰਿਹਾ ਵਾ। ਜਦੋਂ ਕਿਸੇ ਨੂੰ ਕੁਝ ਦਿੰਨੇ ਆ ਅਸੀਂ ਤੇ ਸਾਨੂੰ ਬਹੁਤ ਸਵਾਦ ਆਉਂਦਾ, ਮਜ਼ਾ ਆਉਂਦਾ ਆ। ਹੁਣ ਅਸੀਂ ਗਿਫਟ ਆਪਣੇ ਡਰਾ ਦੀ ਤਿਆਰੀ ਕਰਦੇ ਪਏ ਆ, ਗਿਫਟ ਪੈਕ ਕਰਦੇ ਪਏ ਆ। ਤੇ ਆ ਹੁਣ ਸਾਰੇ ਗਿਫਟ ਹੋਣ ਲੱਗੇ ਆ ਪੈਕ ਤੇ ਫਿਰ ਆਪਾਂ ਲਾਈਵ ਦੇ ਵਿੱਚ ਮੇਰੇ ਭਰਾਵਾਂ ਨੂੰ ਦਵਾਂਗੇ। ਲਓ ਜੀ, ਗਿਫਟਾਂ ਹੋ ਗਈਆਂ ਪੈਕ। ਲਾਈਵ ਦੇ ਵਿੱਚ ਜੁੜੇ ਰਹੋ ਮੇਰੇ ਭਰਾ। ਕਿਹਦਾ ਕਿਹਦਾ ਡਰਾ ਨਿਕਲਿਆ ਆ ਤੇ ਕਿਹੜਾ ਕਿਹੜਾ ਮੇਰਾ ਭਰਾ ਬੈਨੀਫਿਟ ਲੈ ਕੇ ਗਿਆ ਵਾ, ਤੁਹਾਨੂੰ ਸਾਰਾ ਦੱਸਾਂਗੇ ਤੇ ਉਹਦੇ ਘਰ ਤੱਕ ਵੀ ਪਹੁੰਚਾਵਾਂਗੇ ਆਪਾਂ। ਲਵ you ਸਾਰੇ ਮੇਰੇ ਭਰਾਵਾਂ ਨੂੰ ਇੰਨਾ ਪਿਆਰ ਤੇ ਮੁਹੱਬਤ ਦੇਣ ਵਾਸਤੇ। ਦੇ ਰਹੇ ਆ ਹਰ ਚੀਜ਼ ਟੌਪ ਦੀ, ਚੈੱਕ ਕਰ ਲਿਓ ਮੇਰੇ ਭਰਾ। ਸਪੀਕਰ ਦੇ ਰਹੇ ਆ ਟੌਪ ਕੁਆਲਿਟੀ ਦਾ, ਏਅਰਪੋਡ ਦੇ ਰਹੇ ਆ ਟੌਪ ਕੁਆਲਿਟੀ ਦੇ USA ਦੇ ਵਿੱਚ। ਲਓ ਜੀ, 16 ਜਣੇ ਹੋਏ ਆ, ਬਹੁਤ ਥੋੜੇ ਬੰਦੇ ਆ, ਇੰਨੇ ਬੰਦਿਆਂ ਨੂੰ ਡਰਾ ਦੇਣਾ ਨਾਮੁਮਕਿਨ ਆ, ਲੇਕਿਨ ਆਪਾਂ ਕਮਿਟਮੈਂਟ ਕੀਤੀ ਆ ਕਿ ਆਪਾਂ ਸੰਡੇ ਵਾਲੇ ਬੰਦੇ ਨੂੰ ਡਰਾ ਦੇਣਾ। ਪ੍ਰਭਜੋਤ ਸਿੰਘ ਦਾ ਨਾਮ ਵੀ ਲਿਖ ਦਿੱਤਾ ਆ, ਕਰਮਜੀਤ ਕੌਰ ਦਾ ਵੀ ਨਾਮ ਲਿਖ ਦਿੱਤਾ ਆ, ਰਾਜ ਵਰਮਾ ਬਾਈ ਤੁਹਾਡਾ ਲਿਖ ਦਿੱਤਾ ਮੈਂ, ਜਤਿੰਦਰ ਦਾ ਵੀ ਲਿਖ ਦਿੱਤਾ ਆ, ਸਿਮਰਨ ਕੌਰ ਖਾਲਸਾ ਮੇਰਾ ਨਾਮ ਵੀ, ਗੌਰਵ ਟੇਲਰ ਤੇ ਮੇਰਾ ਭਰਾ ਬਹੁਤ ਲੇਟ ਹੋ ਗਿਆ ਭਾਈ, ਲੇਟ ਹੋ ਗਏ ਤੁਸੀਂ ਲਾਈਵ ਵਾਲਿਓ, ਬਹੁਤ ਜ਼ਿਆਦਾ ਲੇਟ ਹੋ ਰਹੇ ਹੋ ਤੁਸੀਂ। ਇੰਨਾ ਲੇਟ ਹੋਵੋਗੇ ਤਾਂ ਕੰਮ ਕਿੱਦਾਂ ਚੱਲੂਗਾ ਦੱਸੋ? ਟਾਈਮ ਦੇਖੋ ਕੀ ਹੋ ਗਿਆ, 11:30 ਦਾ ਟਾਈਮ ਦਿੱਤਾ ਸੀਗਾ। ਮੈਂ ਖੁਦ ਬੜਾ ਲੇਟ ਹੋ ਗਿਆ, ਤੁਹਾਨੂੰ ਮੈਂ ਕੀ ਕਵਾਂ, ਕਿਉਂਕਿ ਗਿਫਟਾਂ ਪੈਕ ਕਰਨ ਲੱਗ ਗਏ। ਗਿਫਟਾਂ ਬਿਲਕੁਲ ਰੈਡੀ ਆ ਜੀ, ਚੈੱਕ ਕਰ ਲਓ ਮੇਰੇ ਭਰਾ, ਆ ਸਾਰੀਆਂ ਗਿਫਟਾਂ ਤੁਹਾਨੂੰ ਦੇਣੀਆਂ ਅਸੀਂ, ਠੀਕ ਆ ਜੀ। ਟਾਈਮ ਆਊਟ ਹੋ ਚੁੱਕਾ ਆ, ਹੁਣ ਆਪਾਂ ਕੱਢੀਏ ਜੀ ਡਰਾ ਰੱਬ ਦਾ ਨਾਮ ਲੈ ਕੇ। ਰਿਕੁਐਸਟ ਆ ਮੇਰੇ ਭਰਾਵਾਂ ਨੂੰ, ਲਾਈਵ ਸ਼ੇਅਰ ਕਰ ਦਿੱਤਾ ਜਾਵੇ ਤੇ ਪੇਜ ਨੂੰ ਸਬਸਕ੍ਰਾਈਬ ਕਰ ਲਿਆ ਜਾਵੇ। ਇਹ ਸਾਰੀਆਂ ਕੱਢ ਲੈਣੀਆਂ ਬਾਹਰ ਆਪਾਂ, ਸਿਰਫ ਇੰਨੇ ਪਰਚੀਆਂ ਜੀ, ਇਹਦੇ ਵਿੱਚੋਂ ਪੰਜ ਵਿਨਰ ਅਨਾਉਂਸ ਹੋਣੇ ਆ। ਜਿੱਦਾਂ ਕਿ 23 ਜਣੇ ਆਪਾਂ ਨੂੰ ਸਿਰਫ ਲਾਈਵ ਦੇ ਵਿੱਚ ਦੇਖਦੇ ਪਏ ਆ। ਬੜੀ ਮਾੜੀ ਗੱਲ ਆ ਕਿ ਸਿੱਧਾ ਅਸੀਂ ਗਿਫਟ ਦੇ ਰਹੇ ਆ ਮੇਰੇ ਭਰਾਵਾਂ ਨੂੰ ਤੇ ਸਾਨੂੰ ਇੰਨੇ ਥੋੜੇ ਜਣੇ ਲਾਈਵ ਦੇ ਵਿੱਚ ਦੇਖਦੇ ਆ। ਗਿਫਟ ਸਾਈਡ ਤੇ ਕਰੀਏ ਤੇ ਵਿਨਰ ਕਰੀਏ ਅਨਾਉਂਸ। ਇਹ ਵੀ ਦੱਸ ਦਿੰਨਾ, ਬਾਅਦ 'ਚ ਕਹੋ ਮੈਂ ਆਹ ਲੈਣਾ, ਉਹ ਲੈਣਾ। ਜਿਹੜਾ ਪਹਿਲਾ ਗਿਫਟ ਹੋਊਗਾ ਆਪਣਾ, ਉਹ ਦਵਾਂਗੇ ਜੀ ਆਹ ਲਓ ਪਹਿਲੇ ਬੰਦੇ ਨੂੰ। ਨਾਲ ਦੀ ਨਾਲ ਆਪਾਂ ਡਰਾ ਦੇ ਉੱਤੇ ਉੱਤੇ, ਗਿਫਟ ਦੇ ਉੱਤੇ ਪਰਚੀ ਲਾ ਦੇਣੀ ਮੇਰੇ ਭਰਾਵਾਂ ਦੀ। ਚਲੋ ਜੀ, ਆ ਲਓ ਜੀ, ਜੇ ਕਿਸੇ ਨੂੰ ਸ਼ੱਕ ਆ ਤਾਂ ਹੁਣੇ ਕਮੈਂਟ ਕਰ ਸਕਦਾ ਆ ਵੀ ਭਾਜੀ ਐਦਾਂ ਨਹੀਂ, ਭਾਜੀ ਉਦਾਂ ਨਹੀਂ। ਉਸ ਤੋਂ ਬਾਅਦ ਚ ਕੋਈ ਕਵੇ ਆਪਣੇ ਬੰਦੇ ਦਾ ਕੱਢਤਾ, ਕੋਈ ਕਵੇ ਫੇਕ ਕਰ ਦਿੱਤਾ, ਬਿਲਕੁਲ ਨਹੀਂ ਮੰਨਿਆ ਜਾਊਗਾ। ਲਓ ਜੀ, ਰੱਬ ਦਾ ਨਾਮ ਲੈ ਕੇ ਆਹ ਪਰਚੀ ਆਪਾਂ ਓਪਨ ਕਰਨ ਲੱਗੇ ਆ। ਮੈਂ ਤੁਹਾਡੇ ਸਾਹਮਣੇ ਹੀ ਓਪਨ ਕਰੂੰਗਾ। ਲਓ ਜੀ, ਆਇਓ ਮੇਰੇ ਭਰਾ, ਚੈੱਕ ਕਰ ਲਿਓ ਕਿਹਦਾ ਨਾਮ ਆ, ਦੇਖ ਲਿਓ ਮੇਰੇ ਭਰਾ, ਚੈੱਕ ਕਰ ਲਓ ਮੇਰੇ ਭਰਾ। ਲਓ ਜੀ, ਇਹ ਹੈਗਾ ਜੀ ਸੁਰਿੰਦਰ ਸਿੰਘ। ਲਾਈਵ ਦੇ ਵਿੱਚ ਨਹੀਂ ਹੈਗੇ, ਲਾਈਵ ਦੇ ਵਿੱਚ ਹੈ ਨਹੀਂ ਗੇ ਸੁਰਿੰਦਰ ਸਿੰਘ, ਲੇਕਿਨ ਇਹਨਾਂ ਨੂੰ ਗਿਫਟ ਜਿਹੜਾ ਆ ਉਹ ਦੇ ਦਿੱਤਾ ਗਿਆ ਆ। ਇਹਨਾਂ ਦਾ ਗਿਫਟ ਆ, ਉਹਦੇ ਨਾਲ ਹੀ ਆਪਾਂ ਪਰਚੀ ਜਿਹੜੀ ਆ ਟੇਪ ਕਰ ਦੇਣੀ ਆ। ਇਹਨੂੰ ਆਪਾਂ ਰੱਖ ਦਿੱਤਾ ਇੱਥੇ ਜੀ। ਤੈਨੂੰ ਝੱਲ ਮਾਰੂੰਗਾ ਪੱਕੀਆਂ। ਜਤਿੰਦਰ ਬਾਈ, ਤੁਸੀਂ ਦੱਸਿਆ ਨਹੀਂ ਵੀ ਇਨਾਮ ਤੁਹਾਡਾ ਹੀ ਸੀਗਾ। ਅਗਲਾ ਵਿਨਰ ਆਪਾਂ ਅਨਾਉਂਸ ਕਰਦੇ ਹਾਂ ਜੀ ਆਹ ਪਰਚੀ ਦੇ ਵਿੱਚੋਂ। ਆਇਓ, ਦੋ ਪਰਚੀਆਂ ਆ ਗਈਆਂ, ਚਲੋ ਆ ਇੱਕ ਚੱਕ ਲਿਓ। ਹਜੇ ਤੱਕ ਆਪਾਂ ਨੂੰ ਕੁਝ ਨਹੀਂ ਪਤਾ ਕਿਹਦੀ ਕੀ, ਠੀਕ ਆ ਜੀ, ਮੈਂ ਨਹੀਂ ਦੇਖਣੀ। ਆ ਲਓ ਜੀ, ਤੁਹਾਨੂੰ ਦਿਖਾਊਂਗਾ ਪਹਿਲਾਂ। ਲਾਈਵ ਵਾਲਿਓ, ਚੈੱਕ ਕਰ ਲਓ ਮੇਰੇ ਭਰਾ। ਇਹ ਹੈਗਾ ਜੀ ਮੇਰਾ ਭਰਾ ਅਮਿਤ ਕੁਮਾਰ। ਕੁਮਾਰ ਭਾਜੀ ਲਾਈਵ ਦੇ ਵਿੱਚ ਹੈ ਨਹੀਂਗੇ। ਅਮਿਤ ਕੁਮਾਰ ਭਾਜੀ ਲਾਈਵ ਦੇ ਵਿੱਚ ਹੈ ਨਹੀਂਗੇ। ਨਾ ਬਾਈ ਨਾ, ਕੱਢ ਦੋ ਤੁਸੀਂ, ਇੰਨਾ ਤਾਂ ਯਕੀਨ ਹੈ। Thank you, thank you ਗੌਰਵ ਭਾਜੀ, ਮਿਹਰਬਾਨੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਇਹ ਤੁਸੀਂ ਮਾਣ ਬਖਸ਼ਿਆ ਸਾਨੂੰ ਕਿ ਮੇਰੇ ਭਰਾ ਵਿਸ਼ਵਾਸ ਕਰਦੇ ਆ। ਤੇ ਅਮਿਤ, ਲਓ ਜੀ, ਅਗਲਾ ਪਰਚੀ ਮੈਂ ਚੱਕ ਲਈ ਆ। ਅਗਲੀ ਪਰਚੀ ਦਾ ਪਹਿਲਾਂ ਆਪਾਂ ਗਿਫਟ ਦੱਸ ਦਈਏ ਕੀ ਦੇਣਾ ਆ। ਲਓ ਜੀ, ਆਹ ਹੋਊਗਾ ਅਗਲੀ ਪਰਚੀ ਦਾ ਗਿਫਟ। ਸਾਡਾ ਅੱਜ ਨਿਕਲੂਗਾ ਗਿਫਟ ਜਾਂ ਨਾ? ਨਹੀਂ, ਮੈਨੂੰ ਨਹੀਂ, ਮੈਂ ਕੁਝ ਕਹਿ ਨਹੀਂ ਸਕਦਾ। ਮੈਂ ਆਪਣਾ ਸਿੱਧਾ ਮੈਂ ਹੀ ਦੱਸ ਦਿੰਦਾ, ਚਲੋ ਛੱਡੋ ਯਾਰ। ਮਨ ਸੀਰਤ, ਓ ਕਿਆ ਹੀ ਬਾਤਾਂ ਨੇ, ਮਨ ਸੀਰਤ। ਹੁਣੇ ਹੀ ਮੇਰਾ ਭਰਾ ਡਰਾ ਪਾ ਕੇ ਗਿਆ ਭਾਜੀ ਹੁਣੀ, ਜਿਹੜੇ ਜੈਨ 9, ਉਹ ਜੈਨ 15 ਲੈ ਕੇ ਗਏ ਆ। ਮਨ ਸੀਰਤ ਭਾਜੀ, ਆ ਗਿਆ ਤੁਹਾਡੀ ਬੱਚੀ ਦਾ ਨਾਮ ਮਨ ਸੀਰਤ ਕੌਰ। ਮੇਰੇ ਭਰਾ ਨੇ ਆਪਣੀ ਬੱਚੀ ਦੇ ਨਾਮ ਤੇ ਪਵਾਇਆ ਸੀਗਾ ਤੇ ਉਹਨਾਂ ਦਾ ਡਰਾ ਜਿਹੜਾ ਆ ਨਿਕਲ ਚੁੱਕਾ ਹੈ ਜੀ। ਚੈੱਕ ਕਰ ਲਿਓ ਮੇਰੇ ਭਰਾ। ਇਹ ਮੈਂ ਪਹਿਲਾਂ ਤਾਂ ਦੱਸਦਾ ਆ ਗਿਫਟ, ਬਾਅਦ ਚ ਗਿਫਟ ਨਿਕਲ ਨਾਮ ਅਨਾਉਂਸ ਕਰਨ ਤੋਂ ਬਾਅਦ ਮੈਂ ਆਹ ਚੱਕ ਲਵਾਂ, ਤੁਸੀਂ ਕਹੋ ਨਹੀਂ ਭਾਜੀ ਮੈਂ ਆਹ ਨਹੀਂ ਉਹ ਨਹੀਂ ਲੈਣਾ। ਇਸ ਕਰਕੇ ਆਪਾਂ ਕੰਮ, ਇਹ ਦਿੱਕਤਾਂ ਸਾਨੂੰ ਆਉਂਦੀਆਂ ਵਾ, ਬਾਅਦ ਚ ਮੇਰੇ ਭਰਾ ਕਲੇਸ਼ ਕਰਦੇ, ਤਾਂ ਕਰਕੇ ਅਸੀਂ ਪਹਿਲਾਂ ਹੀ ਉਸ ਹਿਸਾਬ ਦਾ ਚੀਜ਼ ਰੱਖਦੇ ਹੁੰਦੇ, ਸਾਨੂੰ ਪਤਾ ਹੁੰਦਾ। ਅਗਲਾ ਕਰੀਏ ਆਪਾਂ ਅਨਾਉਂਸ। ਮਜ਼ਾ ਆ ਰਿਹਾ ਕਿ ਨਹੀਂ ਆ ਰਿਹਾ ਮੇਰੇ ਭਰਾ, ਦੱਸ ਦਿਓ ਇੱਕ ਵਾਰ। ਹੁਣ ਜਿਹੜੇ ਮੇਰੇ ਭਰਾਵਾਂ ਦਾ ਨਹੀਂ ਨਿਕਲਿਆ ਤਾਂ ਮੈਂ ਉਹਦੇ ਵਿੱਚ ਕੁਝ ਕਰ ਨਹੀਂ ਸਕਦਾ। ਕੋਈ ਗੁੱਸਾ ਕਰ ਜਾਂਦੇ ਮੇਰੇ ਭਰਾ, ਸਾਡਾ ਨਿਕਲਿਆ ਨਹੀਂ। ਯਾਰ, ਸਾਰਿਆਂ ਦਾ ਨਹੀਂ ਨਿਕਲਣਾ। ਆ ਪਰਚੀਆਂ 30-40 ਪਰਚੀਆਂ ਹੋਣਗੀਆਂ, ਲੇਕਿਨ ਇਹ ਨਿਕਲਣਾ ਪੰਜ ਜਣਿਆਂ ਦਾ ਹੀ ਆ, ਸਾਰਿਆਂ ਦਾ ਨਹੀਂ ਨਿਕਲ ਸਕਦਾ। ਲੇਕਿਨ ਪੰਜਾਂ ਚੋਂ ਕੌਣ ਤੁਸੀਂ, ਸਾਨੂੰ ਨਹੀਂ ਪਤਾ ਨਾ। ਸਾਡੀ ਤਾਂ ਇੰਨੀ ਗੁੰਜਾਇਸ਼ ਆ, ਇਸ ਤੋਂ ਬਾਅਦ ਅਸੀਂ ਨਹੀਂ ਕਰ ਸਕਦੇ। ਆਹ ਪਰਚੀ ਕੱਢਣ ਲੱਗਾ, ਖੁੱਲ੍ਹੀ ਪਈ ਪਰਚੀ ਪਹਿਲਾਂ ਹੀ। ਆਜੋ ਜੀ ਮੇਰਾ ਭਰਾ ਅਰਸ਼ਦੀਪ ਸਿੰਘ। ਅਰਸ਼ਦੀਪ ਸਿੰਘ ਲਾਈਵ ਦੇ ਵਿੱਚ ਹੈਗੇ ਆ ਜੀ, ਨਹੀਂ ਹੈਗੇ ਦੱਸਿਓ ਮੇਰੇ ਭਰਾ। ਤੇ ਇਹ ਚੌਥਾ ਵਿਨਰ ਜਿਹੜਾ ਆ ਉਹ ਅਨਾਉਂਸਿਆ ਗਿਆ ਆ। ਆਹ ਵਾਚ ਵੀ ਅੱਜ ਦੇ ਜਾਣੀ ਆ ਆਪਾਂ, ਖਤਮ ਕਰ ਜਾਣੀ ਆ, ਅਸੀਂ ਰੱਖ ਕੇ ਕੁਝ ਨਹੀਂ ਕਰਨਾ, ਅਸੀਂ ਤੁਹਾਡੇ ਭਰਾਵਾਂ ਦਾ ਬੈਨੀਫਿਟ ਹੀ ਕਰਨਾ ਬਸ। ਤੇ ਇਹ ਲਾਈਵ ਸਾਡਾ ਆ ਵੱਧ ਤੋਂ ਵੱਧ ਸ਼ੇਅਰ ਹੋਣਾ ਚਾਹੀਦਾ ਆ ਬਹੁਤ। ਹਾਂਜੀ ਭਾਈ, ਮੈਨੂੰ ਨਹੀਂ, ਮੈਂ ਤਾਂ ਨਹੀਂ ਕੁਝ ਕਰ ਸਕਦਾ ਨਾ। ਹੁਣ ਮੈਂ ਤਾਂ ਕੱਢਣੇ ਆ ਡਰਾ, ਮੇਰੇ ਵੱਲੋਂ ਤਾਂ ਤੁਹਾਡਾ ਆ ਜੇ, ਮੈਨੂੰ ਤਾਂ ਸਾਰੇ ਇੱਕੋ ਜਿਹੇ ਆ, ਹਨਾ।
कोई गुस्सा नहीं है, सब प्यार करते हैं। Thank you, thank you Jatinder ਭਾਜੀ, ਮਿਹਰਬਾਨੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਅਗਲੇ ਵਿਨਰ ਸਾਡੇ ਹੈਗੇ ਆ ਜੀ, ਆ ਕੀ ਆ, ਅਤੁਲ, ਅਤੁਲ ਜੀ, ਅਤੁਲ ਜੀ, ਅਤੁਲ, ਇੱਧਰ ਚੈੱਕ ਕਰ ਲਿਓ। ਨੰਬਰ ਮੈਂ ਤਾਂ ਦਬਾਉਣਾ ਪਿਆ ਕਿ ਨੰਬਰ ਕਹਿੰਦੇ ਪ੍ਰਾਈਵੇਸੀ ਹੁੰਦੀ ਆ। ਅੱਜ ਦੇ ਸਾਡੇ ਪੰਜਵੇਂ ਜਿਹੜੇ ਵਿਨਰ ਹੈਗੇ ਆ, ਪੰਜ ਗਿਫਟਾਂ ਦਾ ਆਪਾਂ ਕਿਹਾ ਸੀਗਾ, ਵੈਸੇ ਤਾਂ ਮੈਂ 50 ਕਿਹਾ ਸੀ, ਲੇਕਿਨ ਮੈਂ ਨਾਲ 50 ਦੇ ਨਾਲ ਵਿਊ ਵੀ 500 ਕਿਹਾ ਸੀਗਾ, ਲੇਕਿਨ ਵਿਊ ਚੈੱਕ ਕਰੋ ਹੁਣ। ਮਨ ਦੁਖਦਾ, ਟੁੱਟਦਾ ਯਾਰ, ਦਿਲ ਦੁਖਦਾ ਇਦਾਂ। ਚਲੋ ਬਾਅਦ ਚ ਹੀ ਮੇਰੇ ਭਰਾ ਦੇਖ ਲਿਓ, ਸ਼ੇਅਰ ਹੀ ਕਰ ਦਿਓ ਤੁਸੀਂ 15 ਜਾਣੇ ਜਿਹੜੇ ਮੇਰੇ ਭਰਾ ਵਿਨਰ। ਇੱਕ ਵਾਰੀ ਮੈਂ ਦੁਬਾਰੇ ਰਿਪੀਟ ਕਰ ਦਵਾਂ ਜੀ, ਮਨਸੀਰਤ ਕੌਰ, ਸਾਡੇ ਅਤੁਲ ਜੀ, ਅਰਸ਼ਦੀਪ ਸਿੰਘ, ਅਮਿਤ ਕੁਮਾਰ, ਸੁਰਿੰਦਰ ਸਿੰਘ, ਇਹ ਆ ਜੀ ਸਾਡੇ ਅੱਜ ਦੇ ਵਿਨਰ। ਹੁਣ ਅਸੀਂ ਇਸ ਤੋਂ ਬਾਅਦ ਗਿਫਟ ਨਹੀਂ ਦਵਾਂਗੇ ਇਸ ਲਾਈਵ ਦੇ ਵਿੱਚ, ਕਿਉਂਕਿ ਬੰਦੇ ਬਹੁਤ ਜ਼ਿਆਦਾ ਥੋੜੇ ਆ। ਮੇਰੇ ਵਾਸਤੇ ਬੜੀ ਅਫਸੋਸ ਦੀ ਗੱਲ ਆ, ਬੜੀ ਸ਼ਰਮ ਦੀ ਗੱਲ ਆ ਮੇਰੇ ਵਾਸਤੇ ਕਿ ਸਿੱਧੀਆਂ ਇੰਨੀਆਂ ਗਿਫਟਾਂ ਦੇ ਰਹੇ ਆ ਤੇ ਬੰਦੇ ਫਿਰ ਵੀ ਨਹੀਂ ਜੁੜਦੇ ਪਏ, ਬੰਦੇ ਫਿਰ ਵੀ ਜਿਹੜੇ ਆ ਉਹ ਦੂਰ ਹੁੰਦੇ ਪਏ ਆ। ਬਾਕੀ ਚਲੋ ਕੋਈ ਗੱਲ ਨਹੀਂ, ਕਦੇ ਤਾਂ ਮਿਹਨਤ ਰਾਸ ਲੈ ਕੇ ਆਊਗੀ। ਮਿਹਨਤ ਨਹੀਂ ਛੱਡਾਂਗੇ, ਹੌਸਲਾ ਨਹੀਂ ਛੱਡਾਂਗੇ, ਠੀਕ ਆ। ਬਹੁਤ ਦਿੱਤਾ ਤੁਸੀਂ ਸਾਨੂੰ, ਬਹੁਤ ਕੁਛ ਇੱਥੋਂ ਤੱਕ ਪਹੁੰਚਾਇਆ। ਇਹ ਸਾਡੀ ਮਿਹਨਤ ਸੀਗੀ ਜਿਹੜਾ ਅਸੀਂ ਤੱਕ ਪਹੁੰਚੇ ਆ। ਬਾਕੀ ਲਵ you ਸਾਰੇ ਮੇਰੇ ਭਰਾਵਾਂ ਨੂੰ। ਲਓ ਜੀ, ਇਸ ਲਾਈਵ ਨੂੰ ਆਪਾਂ ਇੱਥੇ ਸਮਾਪਤ ਕਰਦੇ ਹਾਂ। ਆਹ ਪਰਚੀਆਂ ਦੇ ਵਿੱਚ ਮੈਂ ਵਾਪਸ ਪਾ ਕੇ ਰੱਖਣ ਲੱਗਾ, ਕਿਸੇ ਮੇਰੇ ਭਰਾ ਨੂੰ ਡਾਊਟ ਹੋਵੇ। ਹਾਂ ਵੀ ਸਾਰੇ ਆਪਣੇ ਨਾਮ ਪਾਏ ਹੋਣਗੇ, ਲੱਭ ਲਿਓ, ਕਾਲਾਂ ਕਰ ਕਰਕੇ ਦੇਖ ਲਿਓ ਮੇਰੇ ਭਰਾ। ਜੈਨੂਅਨ ਨੰਬਰ ਆ ਸਾਰੇ, ਜੈਨੂਅਨ ਕਸਟਮਰ ਆ। ਆ ਦੇਖ ਲਓ, ਬਚ ਗਏ ਗਿਫਟ, ਇੰਨੇ ਪੈਕ ਕੀਤੇ ਸੀ ਦੇਣ ਵਾਸਤੇ, ਲੇਕਿਨ ਲਾਈਵ ਦੇ ਵਿੱਚ ਵਿਊ ਨਾ ਹੋਣ ਕਰਕੇ ਇਹ ਆਪਾਂ ਗਿਫਟ ਨਹੀਂ ਦੇਵਾਂਗੇ। ਲਵ you ਸਾਰੇ ਮੇਰੇ ਭਰਾਵਾਂ ਨੂੰ, ਮਿਹਰਬਾਨੀ, ਬਹੁਤ ਬਹੁਤ ਧੰਨਵਾਦ ਸਾਰੇ ਤੁਹਾਡਾ, ਸਾਰੇ ਮੇਰੇ ਭਰਾਵਾਂ ਦਾ ਇੱਥੋਂ ਤੱਕ ਪਹੁੰਚਾਉਣ ਵਾਸਤੇ, ਇੰਨਾ ਕੁਝ ਦੇਣ ਵਾਸਤੇ। ਹੁਣ ਆਪਾਂ ਅਗਲਾ ਪ੍ਰੋਗਰਾਮ ਕੀ ਰੱਖੀਏ ਲਾਈਵ ਦੇ ਵਿੱਚ, ਪਲੀਜ਼ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸ ਦਿਓ। ਜਿੱਦਾਂ ਤੁਸੀਂ ਕਹੋਗੇ ਉਦਾਂ ਦਾ ਹੀ ਕਰਾਂਗੇ, ਕੋਈ ਚੱਕਰ ਵਾਲੀ ਗੱਲ ਨਹੀਂ। ਆਉਣਗੇ ਵਿਊ, ਕੋਈ ਗੱਲ ਨਹੀਂ, ਅੱਜ ਨਹੀਂ ਆਏ ਕੱਲ ਆਉਣਗੇ। ਆਉਣਾ ਹੀ ਪੈਣਾ ਲੋਕਾਂ ਨੂੰ ਲਾਈਵ ਦੇ ਵਿੱਚ ਮੇਰੇ 'ਚ ਆਉਣਾ ਹੀ ਪੈਣਾ। ਮੈਂ ਮਜਬੂਰ ਕਰ ਦੂੰਗਾ ਤੁਹਾਨੂੰ ਲਾਈਵ ਦੇ ਵਿੱਚ ਮੇਰੇ 'ਚ ਆਉਣ ਨੂੰ। ਸਾਡੇ ਨੰਬਰਾਂ ਤੇ, ਨੰਬਰ ਮੈਂ ਬੋਲ ਦਿੰਦਾ, 98484 43223, ਇਸ ਨੰਬਰ ਤੇ ਸਾਨੂੰ ਆਪਣਾ ਐਡਰੈਸ ਪਾ ਦੇਣ, ਅਸੀਂ ਇਹ ਚੀਜ਼ਾਂ ਤੁਹਾਡੀਆਂ ਤੁਹਾਡੇ ਘਰ ਤੱਕ ਪਹੁੰਚਾ ਦਾਂਗੇ। ਹਾਂਜੀ, ਤੁਸੀਂ ਮੇਰੇ ਭਰਾ ਪਲੀਜ਼ ਮੈਨੂੰ ਜ਼ਰੂਰ ਦੱਸੋ ਵੀ ਮੇਰੇ 'ਚ ਕਿੱਥੇ ਕਮੀ ਆ, ਮੇਰੇ 'ਚ ਕੀ ਗਲਤੀ ਆ, ਜਿਹੜੇ ਕਿ ਲਾਈਵ ਦੇ ਵਿੱਚ ਸਾਡੇ ਬੰਦੇ ਨਹੀਂ ਆ ਸਕੇ। ਆ ਇੰਨੀਆਂ ਗਿਫਟਾਂ ਜਿਹੜੀਆਂ ਆ ਅੱਜ ਅਸੀਂ ਦੇਣੀਆਂ ਸੀਗੀਆਂ ਮੇਰੇ ਭਰਾਵਾਂ ਨੂੰ ਤੇ ਨਹੀਂ ਦੇ ਪਾਏ। ਪੰਜ ਹੀ ਗਿਫਟ ਅਸੀਂ ਦੇ ਪਾਏ। ਉਹਦਾ ਕਾਰਨ ਇਹ ਆ ਵੀ ਲਾਈਵ ਦੇ ਵਿੱਚ ਬੰਦੇ ਜਿਹੜੇ 20, 18, 17, 20 ਬੰਦੇ ਸੀਗੇ। ਤੇ ਮੈਂ ਮੇਰੇ ਭਰਾਵਾਂ ਨੂੰ ਰਿਕੁਐਸਟ ਕਰੂੰਗਾ ਇੱਕ ਕਿ ਇਸ ਸਾਡੇ ਬਲੌਗ ਨੂੰ ਵੱਧ ਤੋਂ ਵੱਧ ਮੇਰਾ ਭਰਾ ਸ਼ੇਅਰ ਕੀਤਾ ਜਾਵੇ, ਸਟੋਰੀਆਂ ਲਾਈਆਂ ਜਾਣ ਤੇ ਕਮੈਂਟ ਕੀਤੇ ਜਾਣ ਵੀ ਸਾਡੇ 'ਚ ਕੀ ਕਮੀ, ਅਸੀਂ ਕੀ ਨਵਾਂ ਲੈ ਕੇ ਆਈਏ, ਜਿਹੜਾ ਤੁਹਾਨੂੰ ਵਧੀਆ ਲੱਗੇ, ਜੋ ਤੁਸੀਂ ਕਹੋ ਮੇਰੇ ਭਰਾ। ਤੇ ਸਾਡੇ ਪੇਜ ਨੂੰ ਸਬਸਕ੍ਰਾਈਬ ਕਰਨ ਵਾਸਤੇ ਮਿਹਰਬਾਨੀ, ਬਹੁਤ ਬਹੁਤ ਧੰਨਵਾਦ ਸਾਰੇ ਮੇਰੇ ਭਰਾਵਾਂ ਦਾ। ਮਿਲਦੇ ਆ ਅਗਲੀ ਵੀਡੀਓ ਦੇ ਵਿੱਚ। Thank you.